ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਦੇ ਜਿਹੜੇ ਗੰਭੀਰ ਹਾਲਾਤ ਬਣੇ ਹੋਏ ਸੀ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਹੁਣ ਤੱਕ ਸਾਂਝੀਆਂ ਕੀਤੀਆਂ। ਇਸ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ਜਾਣਕਾਰੀ, ਗੰਭੀਰ ਜਾਣਕਾਰੀ ਬੇਸ਼ੱਕ ਨਾ ਹੋਵੇ, ਪਰ ਜਿਹੜੀ ਚਿੰਤਾ ਵਾਲੀ ਜਾਣਕਾਰੀ ਜ਼ਰੂਰ ਹੈਗੀ ਹੈ ਕਿ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ। ਜਿਹੜੇ ਲੋਕ ਫ੍ਰੀ ਸੇਵਾ ਕਰਦੇ ਨੇ, ਉਹਨਾਂ ਲਈ ਅਸੀਂ ਦੋ ਸ਼ਬਦ ਧੰਨਵਾਦ ਦੇ ਨਹੀਂ ਕਹਿ ਸਕਦੇ। ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਅਸੀਂ ਇੰਨੇ ਹੀ ਮਤਲਬੀ ਹੋ ਚੁੱਕੇ ਹਾਂ ਕਿ ਅਸੀਂ ਮਤਲਬ ਕੱਢ ਕੇ ਭੁੱਲ ਜਾਂਦੇ ਹਾਂ। ਬੇਸ਼ੱਕ ਸਾਡੇ ਤੱਕ ਲੋਕ ਬਥੇਰੇ ਪਹੁੰਚੇ ਨੇ, ਪਰ ਜਿਹੜੇ ਸਾਡੇ ਤੱਕ ਵਿਸ਼ੇਸ਼ ਵੀਰ ਪਹੁੰਚੇ ਨੇ, ਕਿੰਨਾ ਹੀ ਮਾਲ ਡੰਗਰ ਬਾਹਰ ਕੱਢਿਆ, ਲੋਕ ਕੱਢੇ ਬਾਹਰ, ਬਜ਼ੁਰਗ, ਬੱਚੇ, ਬਿਮਾਰ ਬਜ਼ੁਰਗ ਸੀਗੇ ਜਾਂ ਬਿਮਾਰ ਜੀਵ ਸੀਗੇ, ਬਿਮਾਰ ਪਰਿਵਾਰਕ ਮੈਂਬਰ ਸੀਗੇ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ। ਉਹ ਸਾਡਾ ਸੀਗਾ ਗੋਰਾ ਗੋਤਾਖੋਰ ਵੀਰ। ਪਰ ਅੱਜ ਇਹ ਸਾਡੇ ਤੋਂ ਵੀਰ ਜਾ ਰਿਹਾ, ਕਿਉਂਕਿ ਪਾਣੀ ਦੀ ਜਿਹੜੀ ਤਾਦਾਦ ਘਟ ਚੁੱਕੀ ਹੈ, ਘਰਾਂ ਦੇ ਜਿਹੜੇ ਹਾਲਾਤ, ਜਿਹੜੇ ਲੋਕ ਵਾਪਸ ਘਰਾਂ 'ਚ ਮੁੜਨੇ ਸ਼ੁਰੂ ਹੋ ਗਏ ਨੇ, ਘਰਾਂ ਦੀ ਸਫਾਈ ਸ਼ੁਰੂ ਹੋ ਚੁੱਕੀ ਹੈ। ਪਰ ਅੱਜ ਵੀਰ ਵੀ ਸਾਡੇ ਤੋਂ ਵਾਪਸ ਜਾ ਰਿਹਾ। 25-30 ਦਿਨ ਤਕਰੀਬਨ ਸਾਡੇ ਇਲਾਕੇ ਦੇ ਵਿੱਚ ਸੇਵਾਵਾਂ ਦਿੱਤੀਆਂ ਬਿਲਕੁਲ ਫ੍ਰੀ। ਉਹੀ ਵੀਰ ਨਾਲ ਗੱਲਬਾਤ ਕਰਾਂਗੇ ਸਾਰੀ, ਕਿਸ ਤਰ੍ਹਾਂ ਦੀਆਂ ਸੇਵਾਵਾਂ ਸੀ, ਕਿੱਥੇ ਕਿੱਥੇ ਵੀਰ ਨੇ ਦਿਨ ਰਾਤ ਆਪਣੀ ਮਿਹਨਤ ਕੀਤੀ, ਸੇਵਾ ਕੀਤੀ। ਸੋ ਫ੍ਰੀ ਸੇਵਾ ਸੀਗੀ ਵੀਰ। ਤੇ ਗੋਰਾ ਵੀਰ ਗੋਤਾਖੋਰ, ਪਿੰਡ ਭਾਈ ਕੇ ਵਾੜਾ, ਪਿੰਡ ਫੱਤੇ ਵਾਲੇ ਸੇਵਾਵਾਂ ਨਿਭਾਈਆਂ, ਫੱਤੇ ਵਾਲਾ, ਆਲੇ ਵਾਲਾ, ਮਾਛੀਕੇ, ਆਸ਼ੀਕੇ ਤੇ ਧੀਰਾ ਘਰ ਵਾਲੀ ਸਾਈਡ ਵੀ ਬਹੁਤ ਦਿਨ ਇਹ ਵੀਰ ਜਾਂਦਾ ਰਿਹਾ। ਜਿਵੇਂ ਹਾਫ ਟਾਈਮ ਇੱਧਰ ਕਿਤੇ ਐਮਰਜੈਂਸੀ ਲੋੜ ਪੈਂਦੀ ਸੀ ਤੇ ਉਸੇ ਟਾਈਮ ਹੀ ਵੀਰ ਉੱਥੇ ਪਹੁੰਚ ਜਾਂਦਾ ਸੀ। ਵੀਰ, ਸੇਵਾਵਾਂ ਨਿਭਾਈਆਂ ਦਾ ਸਭ ਤੋਂ ਪਹਿਲਾਂ ਸਾਡੇ ਵੱਲੋਂ ਤੁਹਾਡਾ ਧੰਨਵਾਦ। ਤੇ ਕੀ ਕਹੋਗੇ ਵੀਰ ਜੀ?
ਕਹਿਣਾ ਤਾਂ ਜੀ ਦੇਖੋ ਮੈਂ ਕੀ ਆ ਜੀ, ਮੈਂ ਕਹਿੰਦਾ ਜੀ ਸਭ ਨੂੰ ਸਹਿਯੋਗ ਪਾਉਣਾ ਚਾਹੀਦਾ ਜੀ।
ਜੀ।
ਜੋ ਆਫਤ ਆਈ ਆ, ਰਲ ਮਿਲ ਕੇ ਮਿਟਣੀ ਚਾਹੀਦੀ ਹੈ ਜੀ।
ਜੀ। ਜੀ।
ਹਾਂਜੀ।
ਠੀਕ ਹੈ ਜੀ। ਕਿਸ ਕਿਸ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਰਹੀਆਂ ਤੁਹਾਡੇ? ਲਗਭਗ ਤੁਸੀਂ 20 ਤੋਂ 25 ਦਿਨ ਇੱਥੇ ਸੇਵਾ ਕੀਤੀ ਹੈ, ਬੇੜੀਆਂ 'ਚ ਵੀ ਘੁੰਮੇ ਹੋ, ਬੇੜੀਆਂ 'ਚ ਸੇਵਾ ਵੀ ਅੱਗੇ ਤੱਕ ਪਹੁੰਚਾਈ, ਘਰਾਂ ਤੱਕ ਪਹੁੰਚੇ ਹੋ। ਕਿਸ ਤਰ੍ਹਾਂ ਦੀਆਂ ਸੇਵਾਵਾਂ ਸੀ? ਮੱਝਾਂ ਕੱਢ ਕੇ ਲਿਆਉਂਦੇ ਰਹੇ ਹੋ। ਮੈਂ ਇੱਕ ਦਿਨ ਦੇਖਿਆ ਕਿ ਤੁਸੀਂ ਬਿਨ ਬੇੜੀ ਤੋਂ ਯਾਨੀ ਕਿ ਜੇ ਇੱਦਾਂ ਹੀ ਚੱਲ ਗਏ ਤੁਸੀਂ ਤੇ ਮੱਝਾਂ ਵੀ ਕੱਢ ਕੇ ਲਿਆਂਦੀਆਂ, ਕਈ ਵਾਰ ਕਈ ਗੇੜੇ ਲਾਏ, ਕਈ ਹਰੇਕ ਯਾਨੀ ਕਿ ਜਿਹੜਾ ਵੀ ਵਿਅਕਤੀ ਤੁਹਾਨੂੰ ਕਹਿੰਦਾ ਸੀਗਾ, ਤੁਸੀਂ ਉਹਦੇ ਨਾਲ ਬੇਫਿਕਰੇ ਹੋ ਕੇ ਤੁਰ ਪੈਂਦੇ ਸੀਗੇ।
ਜਦੋਂ ਆਪਾਂ ਜੀ ਦੇਖੋ ਸੇਵਾ ਕਰਨ ਆ ਹੀ ਗਏ ਆ ਜੀ।
ਜੀ।
ਉਹ ਉਦੋਂ ਬੇੜੀਆਂ ਦਾ ਪ੍ਰਬੰਧ ਨਹੀਂ ਸੀਗਾ ਜੀ।
ਅੱਛਾ ਜੀ।
ਉਦੋਂ ਫਿਰ ਲੋਕਾਂ ਨੂੰ ਹੀ, ਮੇਰੇ ਕੋਲ ਜਾਕਟਾਂ ਸੀਗੀਆਂ ਜੀ, ਜਾਕਟਾਂ ਪਵਾ ਕੇ ਘਰਾਂ ਦੇ ਵਿੱਚੋਂ ਹੀ ਕੱਢ ਲਿਆਉਂਦਾ ਸੀਗਾ ਜੀ ਮੈਂ।
ਜੀ।
ਜਿਨ੍ਹਾਂ ਦਾ ਮਾਲ ਡੰਗਰ ਘਰੇ ਫਸਿਆ ਸੀਗਾ ਜੀ, ਉਹਨਾਂ ਨੂੰ ਮਾਲ ਡੰਗਰ ਨੂੰ ਕੱਢ ਲਿਆਉਂਦਾ ਸੀ।
ਜੀ।
ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਸੀ, ਉਹਨਾਂ ਨੂੰ ਕੱਢ ਲਿਆਉਂਦੇ ਸੀਗੇ ਜੀ।
ਜੀ। ਜੀ, ਜੀ।
ਹਾਂਜੀ।
ਮੈਂ ਨਾ ਪਿਛਲੇ 2-3 ਦਿਨ ਪਹਿਲਾਂ ਖਬਰ ਵੇਖੀ ਕਿ ਫਾਜ਼ਿਲਕਾ ਦੀ ਖਬਰ ਸੀ ਤੇ ਵਿਅਕਤੀ ਜਦੋਂ ਮਾਲ ਡੰਗਰ ਕੱਢ ਕੇ ਲਿਆ ਰਿਹਾ ਸੀ ਤੇ ਉਹ ਮੱਝ ਗਈ ਕਿਤੇ ਨੀਵੇਂ ਥਾਂ ਵੱਲ ਰੁੜ ਗਈ ਤੇ ਉਹ ਅਮਰੂਦ ਨਾਲ ਅੜ ਗਈ ਤੇ ਜਦੋਂ ਵਿਅਕਤੀ ਉਹਨੂੰ ਕੱਢਣ ਗਿਆ ਨਾ ਤੇ ਉਸੇ ਟਾਈਮ ਜਿਹੜਾ ਉਹ ਡੁੱਬ ਗਿਆ ਤੇ ਜਿਹੜਾ ਉਹ ਸਵਾਸ ਤਿਆਗ ਗਿਆ ਨਾ। ਤੇ ਬਾਈ ਚਾਂਸ ਜਿੱਦਾਂ ਇੱਦਾਂ ਦਾ ਕੋਈ ਨਾ ਵਤੀਰਾ।
ਆਪਾਂ ਤਾਂ ਪਹਿਲੀ ਗੱਲ ਮਹਾਰਾਜ ਇਹੋ ਜਿਹਾ ਕੋਈ ਦਿਨ ਕਿਸੇ ਤੇ ਲਿਆਵੇ ਨਾ ਜੀ।
ਜੀ, ਜੀ।
ਆਪਾਂ ਪਹਿਲੋਂ ਕਹਿ ਦਿੰਦੇ ਸੀਗੇ ਜੀ ਵੀ ਤੁਸੀਂ ਆਪਦਾ ਸਾਈਡ ਤੇ ਹੋ ਜਾਓ, ਮੱਝਾਂ ਛੱਡ ਦਿਓ।
ਤੁਹਾਡੇ ਤੇ ਸਾਰੀ ਜ਼ਿੰਮੇਵਾਰੀ ਹੈ ਜੀ।
ਤੁਹਾਡੀਆਂ ਮੱਝਾਂ ਮੈਂ ਕੰਢੇ ਤੇ ਪਹੁੰਚਾਉਣੀਆਂ ਮੇਰਾ ਫਰਜ਼ ਹੈ ਜੀ।
ਜੀ, ਜੀ।
ਹਾਂਜੀ।
ਜੀ।
ਫ੍ਰੀ ਸੇਵਾ ਕੀਤੀ ਹੈ ਜੀ ਆਪਾਂ, ਜਿੰਨੇ ਦਿਨ ਹੋ ਗਏ ਆ ਜੀ, 21-22 ਤਰੀਕ ਦਾ ਆਇਆ ਜੀ।
ਜੀ।
ਅੱਜ 10 ਤਰੀਕ ਹੋ ਗਈ ਹੈ ਜੀ।
ਜੀ।
ਜਮਾਂ ਬਿਲਕੁਲ ਫ੍ਰੀ ਸੇਵਾ ਕੀਤੀ ਹੈ ਜੀ ਆਪਾਂ।
ਜੇ ਨਾ ਤਕਰੀਬਨ 7-7 ਫੁੱਟ ਮੱਝਾਂ ਕੱਢ ਕੇ ਲਿਆਏ ਹੋ ਤੇ ਹੋਰ ਵੀਰ ਵੀ ਜਿਹੜੇ ਚਾਰ ਉਹ ਵੀ ਮੱਝਾਂ ਕੱਢ ਕੇ ਲਿਆ ਰਹੇ। ਤੇ ਜਦੋਂ ਅਸੀਂ ਮਾਲਕ ਨਾਲ ਗੱਲ ਕੀਤੀ ਨਾ, ਉਹ ਕਹਿੰਦਾ 1000 ਰੁਪਇਆ ਲਿਆ, ਤੇ ਤੁਸੀਂ ਫ੍ਰੀ ਕਿਉਂ ਸੇਵਾ ਕੀਤੀ? ਕੀ ਸੀਗਾ?
ਨਹੀਂ, ਪਤਾ ਨਹੀਂ ਕਿਸ ਤੋਂ ਲਿਆ, ਬਾਕੀ ਉਹਨਾਂ ਦੇ ਅੱਡੋ ਅੱਡ ਬੰਦੇ ਦਾ ਹਿਸਾਬ ਹੁੰਦਾ ਜੀ।
ਜੀ।
ਆਪਾਂ ਨੂੰ ਕੋਈ ਕਹਿਣ ਜੋਗਾ ਹੈਗਾ ਜੀ, ਇਹਨੇ ਪੈਸੇ ਲਏ ਆ ਜੀ।
ਜੀ।
ਆਪਾਂ ਜਿੰਨੇ ਦਾ ਅੱਜ 20 ਤੋਂ 25 ਦਿਨ ਹੋ ਗਏ ਆ ਜੀ, ਆਪਾਂ ਬਿਲਕੁਲ ਫ੍ਰੀ ਸੇਵਾ ਕੀਤੀ ਹੈ ਜੀ।
ਰਾਸ਼ਨ ਇੱਥੇ ਬਹੁਤ ਆ ਰਿਹਾ, ਕੋਈ ਰਾਸ਼ਨ ਕਿਸੇ ਨੇ ਦਿੱਤਾ ਭਰਾ ਨੇ ਕਿ ਬਸ ਠੀਕ ਠਾਕ ਹੈ?
ਰਾਜਸਥਾਨ ਤੋਂ ਵੀਰ ਆਏ ਸੀਗੇ ਜੀ, ਉਹ ਆਪਾਂ ਨੂੰ ਤੇ ਖਰਚ ਦੇ ਕੇ ਗਏ ਆ ਜੀ।
ਅੱਛਾ ਜੀ।
ਹਾਂਜੀ।
ਕੋਈ ਇੱਥੇ ਦੇ ਕਿਸੇ ਲੋਕਲ ਸਰਮਾਏਦਾਰ ਨੇ ਮੋਹਤਬਰ ਤੁਹਾਡਾ ਧੰਨਵਾਦ ਕੀਤਾ ਹੋਵੇ, ਕਿਸੇ ਅਫਸਰ ਨੇ ਧੰਨਵਾਦ ਕੀਤਾ ਹੋਵੇ, ਮਦਦ ਕੀਤੀ ਹੋਵੇ?
ਹੋਰ ਅਜੇ ਤੱਕ ਨਾ, ਲੋਕਲ ਉਹਨਾਂ ਨੂੰ ਆਪ ਇਹਨਾਂ ਦੇ ਭਰ ਜਾਣ ਘਰ ਤਾਂ ਇੰਨਾ ਹੀ ਬਹੁਤ ਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਚਲੋ ਹਾਲਾਤ ਤੁਸੀਂ ਜਿੰਨੇ ਵੀ ਹੈਗੇ ਸੀ ਲੋਕਾਂ ਦੀ ਮਦਦ ਕੀਤੀ, ਸਭ ਤੋਂ ਵੱਡਾ ਦੁਬਾਰਾ ਤੁਹਾਡਾ ਮੈਂ ਧੰਨਵਾਦ। ਤੇ ਕਿਤੇ ਚਲੋ ਲੋੜ ਵੀ ਹੋਈ ਨਾ, ਜ਼ਰੂਰ ਯਾਦ ਕਰਿਓ। ਤੇ ਅੱਜ ਜਿਹੜਾ ਪਾਣੀ ਦਾ ਪੱਧਰ ਘਟ ਚੁੱਕਿਆ ਹੈ, ਸੋ ਅੱਜ ਵੀਰ ਸਾਡੇ ਤੋਂ ਜਿਹੜਾ ਤੇ ਬਹੁਤ ਦਿਨ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਵੀਰ ਲਈ ਕਿ ਐਮਰਜੈਂਸੀ ਇਸ ਲੋੜ ਪੈਂਦੀ ਸੀ ਨਾ, ਵੀਰ ਨੂੰ ਯਾਦ ਕਰਦੇ ਸੀ। ਇੱਕ ਤੇ ਬਾਦਸ਼ਾਹ ਵਾਲੀ ਸਾਈਡ ਲੋਡ ਟਰੈਕਟਰ ਰੋਡ ਚੱਲੇ ਸੀ, ਸਾਧਨ ਰੋਡ ਚੱਲੇ ਸੀ, ਉੱਥੇ ਵੀਰ ਆਪਣੀ ਟੀਮ ਲੈ ਕੇ ਪਹੁੰਚਿਆ। ਬੇਸ਼ੱਕ ਜਦੋਂ ਉੱਥੇ ਪਾਣੀ ਕੰਟਰੋਲੋਂ ਬਾਹਰ ਸੀਗਾ ਤੇ ਇਹਨੇ ਟੀਮ ਆਪਣੀ ਵਾਪਸ ਬੁਲਾ ਲਈ, ਕਿਉਂਕਿ ਉੱਥੇ ਹੱਦੋਂ ਵੱਧ ਖਤਰਾ ਸੀਗਾ ਤੇ ਆਪਣੇ ਲੋਕਾਂ ਨੂੰ ਖਤਰੇ ਦੇ ਵਿੱਚ ਨਹੀਂ ਪਾਉਣਾ ਚਾਹੁੰਦਾ ਸੀ, ਕਿਉਂਕਿ ਜਿਹੜੇ ਸਾਧਨ ਹੁੰਦੇ ਨੇ, ਸੰਦ ਹੁੰਦੇ ਨੇ ਜਾਂ ਘਰ ਦੀ ਜਗੀਰ ਹੁੰਦੀ, ਉਹ ਦੁਬਾਰਾ ਬਣ ਸਕਦੀ ਹੈ, ਬੰਦੇ ਦੀ ਜ਼ਿੰਦਗੀ ਦੁਬਾਰਾ ਨਹੀਂ ਆ ਸਕਦੀ ਜੇ ਇੱਕ ਵਾਰੀ ਬੰਦਾ ਇਸ ਜ਼ਿੰਦਗੀ ਤੋਂ ਦੁਬਾਰਾ ਰੁਖਸਤ ਹੋ ਜਾਵੇ। ਸੋ ਲੋਕਾਂ ਨੂੰ ਵੀ ਕੱਢਿਆ ਬਾਹਰ, ਬਜ਼ੁਰਗਾਂ ਨੂੰ ਵੀ ਕੱਢਿਆ ਤੇ ਧੰਨਵਾਦ ਤੁਹਾਡਾ ਵੀ ਬਣਦਾ। ਕਮੈਂਟਾਂ ਦੇ ਵਿੱਚ ਧੰਨਵਾਦ ਜ਼ਰੂਰ ਕਰਿਓ ਵੀਰ ਨੂੰ ਤੇ ਜਿੰਨੀ ਵੀਰ ਦੀ ਵੱਧ ਤੋਂ ਵੱਧ ਮਦਦ ਕਰ ਸਕਦੇ ਹੋ ਕਰਿਓ, ਨਹੀਂ ਤਾਂ ਦੋ ਸ਼ਬਦ ਦੋ ਬੋਲਾਂ ਦੇ ਨਾਲ ਧੰਨਵਾਦ ਜ਼ਰੂਰ ਕਰਿਓ। ਤੁਹਾਡਾ ਧੰਨਵਾਦ ਸਾਡੇ ਨਾਲ ਬਣੇ ਰਹਿਣ ਲਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਕਰਨਾ। ਧੰਨਵਾਦ ਜੀ।